ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਲੱਗੇ ਸੀ ਅੱਜ ਦੇ ਵਲੌਗ ਦੀ ਸ਼ੁਰੂਆਤ ਕਰਨ। ਤੁਸੀਂ ਵੀ ਸਾਰੇ ਠੀਕ ਠੂਕ ਹੋਵੋਗੇ ਮਹਾਰਾਜ ਦੀ ਕਿਰਪਾ ਨਾਲ ਸਾਰੇ। ਤੇ ਆਪਾਂ ਲੱਗੇ ਸੀਗੇ ਰੋਟੀ ਪਾਣੀ ਬਣਾਉਣ ਤੇ ਸੇਵਾ ਆਈ ਸੀਗੀ ਬਾਬਾ ਜੀ ਦੀ ਤੇ ਉਹ ਕਰੀ ਜਾਂਦੇ ਸੀਗੇ, ਬਾਅਦ ਚ ਦਿਖਾਉਂਦੇ ਆ ਤੁਹਾਨੂੰ। ਰੋਟੀ ਸਬਜ਼ੀ ਆਪਣੀ ਗਈ ਸੀ ਬਣ, ਬਣੀ ਹੈ 11 10 ਵਾਲੀ ਚਾਹ, 11 ਨਹੀਂ 10 ਵਜੇ ਆ ਹਲੇ। ਤੇ ਆਹ ਹੈਗੇ ਭਾਂਡੇ, ਹੁਣ ਮਾਂਜ ਕੇ ਸਾਰੀ ਰਸੋਈ ਕਰ ਦਿੰਦੇ ਆ ਸਾਫ਼। ਸਾਫ਼ ਕਰਕੇ ਬਾਅਦ ਚ ਤੁਹਾਨੂੰ ਦਿਖਾਉਂਦੇ ਆ ਫਿਰ ਸੇਵਾ ਕੀ ਕਰਦੇ ਆ ਅੱਜ ਆਪਾਂ। ਲਓ ਜੀ, ਆਪਣਾ ਹੋ ਗਿਆ ਸਾਰਾ ਕਿਚਨ ਸਾਫ਼, ਭਾਂਡੇ ਸਾਰੇ ਗਏ ਧੋਤੇ, ਕਿਚਨ ਕਰਤਾ ਸਾਫ਼ ਚੰਗੀ ਤਰ੍ਹਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅੱਜ ਸੇਵਾ ਕਿਹੜੀ ਚੱਲਦੀ ਆ। ਅੱਜ ਸੇਵਾ ਚੱਲਦੀ ਆ ਮਟਰਾਂ ਦੀ। ਸ਼ਾਮ ਤਿੱਕਣ ਘੱਲਣੇ ਆ, ਪੂਰਾ ਗੱਟਾ ਸੀ ਮਟਰਾਂ ਦਾ। ਤੇ ਹੁਣ ਆਪਾਂ ਇਹਦੀ ਕਰਦੇ ਆ ਸੇਵਾ ਪੂਰੀ, ਫਿਰ ਤੁਹਾਨੂੰ ਦੱਸਦੇ ਆ। ਥੋੜੇ ਜਿਹੇ ਰਹਿ ਗਏ ਮਟਰ। ਇੰਨੇ ਕੁ ਰਹਿ ਗਏ, ਬਸ ਆ ਹੀ ਰਹਿ ਗਏ ਇੰਨੇ ਕੁ। ਸੇਵਾ ਆਪਣੀ ਹੋ ਗਈ ਪੂਰੀ 12:15 ਵਜੇ ਸਾਰੀ ਸਮਾਪਤ। ਬਾਬਾ ਘਰੇ ਸੇਵਾ ਦੇ ਕੇ ਗਿਆ ਸੀਗਾ। ਮੈਂ ਤਾਂ ਕਹਿੰਦੀ ਹਾਂ ਰੋਜ਼ ਹੀ ਦੇ ਜਾ ਕਰੇ ਸੇਵਾ, ਘਰੇ ਬੈਠਿਆਂ ਨੂੰ ਚਾਹੀਦੀ ਹੁੰਦੀ ਆਪਾਂ ਨੂੰ। ਤੇ ਮਟਰ ਕੱਢ ਤੇ ਆਪਾਂ ਆ ਪਏ ਆ, ਕੁਛ ਉਹ ਉੱਥੇ ਰੱਖੇ ਆ ਕੱਢ ਕੇ, ਦੋ ਟੱਪ ਨਿਕਲ ਆਏ ਆ ਮਟਰਾਂ ਦੇ। ਤੇ ਟਾਈਮ ਹੋ ਗਿਆ 12:30 ਹੋ ਚੱਲੇ ਆ।
ਮੱਖਣੀ।
ਮਾਰ ਖਾਣੀ ਇਹਨੇ।
ਇਹ ਕਹਿੰਦਾ ਸੀ ਅੱਜ ਇਹਦੀ ਖਤਮ ਹੋ ਗਈ ਪੈਡੀਗਿਰੀ, ਵਿਚਾਰਾ ਗੁੱਸੇ ਹੋ ਗਿਆ।
ਇਹ ਟਾਈਮ ਨਾਲ ਖਾਊਗਾ ਹੁਣ ਪੈਡੀਗਰੀ, ਡੇਲੀ ਛੱਡੀ ਬੈਠਾ ਲਫਾਫਾ ਵੇਖ ਕੇ ਖਾਲੀ।
ਮੱਖਣੀ ਮੱਖਣੀ।
ਆ ਉਧਰ ਗਾਂ ਨੂੰ ਪਾ।
ਮੰਮੀ ਛਾਂਦੀ ਪਈ ਤੂੜੀ, ਮਿੱਟੀ ਨੂੰ ਚੁੱਲ੍ਹੇ ਨੂੰ ਲਾਉਣੀ।
ਤੂੜੀ ਛਾਣ ਕੇ ਥੋੜੀ ਜਿਹੀ ਡਲੀ ਕੱਢਣੀ ਮਿੱਟੀ ਕੇ। ਤੇ ਹੁਣ ਨਾ ਮਿੱਟੀ ਰਲਾ ਕੇ ਤੇ ਪਹਿਲਾਂ ਚੁੱਲ੍ਹੇ ਨੂੰ ਤਾਂ ਤੰਦੂਰ ਨੂੰ ਲਾਵਾਂਗੇ ਭੁੱਜਣ।
ਕੱਲ ਸਾਰਾ ਦਿਨ ਮਿੱਟੀ 'ਚ ਪਾਣੀ ਪਾ ਪਾ ਕੇ ਵਧੀਆ ਕਰਤੀ ਮਿੱਟੀ।
ਹੋਰ ਕੀ ਆ,
ਆਪਾਂ ਵੀ ਪਾਉਂਦੇ ਆਪਾਂ ਇਹਦੇ ਵਿੱਚ। ਹੋ ਗਈ ਵਧੀਆ।
ਰਹਿ ਗਏ ਥੋੜੇ ਜਿਹੇ ਡਲੇ। ਇਹਨੂੰ ਨਾ ਬੱਠਲ 'ਚ ਪੈਣਾ ਸੀਗਾ, ਜੇ ਬੱਠਲ 'ਚ ਪੈਂਦੇ ਨਾ ਫਿਰ ਵਧੀਆ ਹੋਣੀ ਸੀ।
ਹਾਂ, ਉਹਦੇ ਨਾਲ ਹੁੰਦਾ ਸੀ।
ਆਪਾਂ ਬੱਠਲ 'ਚ ਨਹੀਂ ਪੈਂਤੀ, ਬੱਠਲ 'ਚ ਕਚਰਾ ਪਿਆ ਸੀ, ਮੈਂ ਤਾਂ ਨਹੀਂ ਪੈਂਤੀ।
ਚੱਲ।
ਮੈਂ ਕਿਹਾ ਹੁਣ ਉਹਨੂੰ ਖਿਲਾਰਾਂਗੇ।
ਹੋ ਹੀ ਗਈ ਵੈਸੇ ਤਾਂ।
ਹੋਈ ਪਈ ਆ,
ਹੂੰ।
ਥੋੜੇ ਜਿਹੇ ਹੈਗੇ ਡਲੇ ਜਿਹੇ ਕੱਢ ਲਾਂਗੇ। ਇਹ ਫੋਨ ਆ ਗਿਆ ਸੀ, ਫੋਨ ਸੁਣਨ ਲੱਗ ਗਿਆ। ਤਾਂ ਹੁਣ ਇਹਨੂੰ ਕਰੀਏ ਮਿੱਟੀ ਰਲਾ ਕੇ ਲੈ ਚੱਲੀਏ ਅੱਜ, ਲਾਈਏ ਤੰਦੂਰ ਨੂੰ, ਚੁੱਲ੍ਹੇ ਨੂੰ ਵੀ ਨਵੀਂ ਜਿਹੀ ਲੁੱਕ ਬਣਾ ਕੇ ਦਿੰਨੇ ਆ ਅੱਜ। ਉਹ ਤਾਂ ਵਿਚਾਰਾ ਹੁਣ ਪਿਆ ਹੀ ਰਹਿਣਾ ਕਿਉਂਕਿ ਤੰਦੂਰੀ ਆ ਗਈ ਨਾ,
ਉਹਦੇ ਉੱਤੇ ਸਬਜ਼ੀ ਹੋ ਜਾਂਦੀ ਹੈ ਤੇ ਵਿੱਚ ਰੋਟੀਆਂ ਲੱਗ ਜਾਂਦੀਆਂ।
ਹੋਰ ਵਿੱਚੇ ਰੋਟੀਆਂ ਲੱਗ ਜਾਂਦੀਆਂ ਤੇ ਉਹਨੇ ਵਿਚਾਰੇ ਨੇ ਹੁਣ ਉਦਾਂ ਹੀ ਬੋਡਾ ਹੋ ਜਾਣਾ ਵਾ, ਹੁਣ ਨਹੀਂ ਉਹਦੇ ਤੇ ਅੱਗ ਬਲਦੀ।
ਪੰਬੀ ਪਾ ਕੇ ਕਰ ਲਿਆ ਮਿਕਸ।
ਹੋਰ ਮਿਕਸ ਹੋ ਗਈ ਆ।
ਆ ਮੈਨੂੰ ਪੰਬੀ ਕਿਉਂ ਕਹਿੰਦੇ ਨੇ?
ਇਹ ਬਰੀਕ ਬਰੀਕ ਹੁੰਦੀ ਆ ਵਿੱਚੋਂ ਨਿਕਲੀ ਹੋਈ ਤੂੜੀ ਦੇ ਤੇ ਇਹਨੂੰ ਪੰਬੀ।
ਨਹੀਂ, ਇਹਦਾ ਹੋਰ ਕੋਈ ਨਾਮ ਨਹੀਂ ਰੱਖ ਸਕਦੇ ਸੀ?
ਮੈਨੂੰ ਕੀ ਪਤਾ, ਕਈਆਂ ਨੇ ਰੱਖਿਆ ਹੋਣਾ, ਸਭ ਦੀ ਆਪੋ ਆਪਦੀ ਭਾਸ਼ਾ। ਆਪਾਂ ਤਾਂ ਪੰਬੀ ਕਹਿੰਦੇ ਆ। ਇਹ ਇਹਨਾਂ ਦੇ ਤੇਰੇ ਡੈਡੀ ਹੁਣਾਂ ਦੇ ਪੰਬੀ ਕਹਿੰਦੇ ਆ ਇਧਰਲੀ ਭਾਸ਼ਾ, ਸਾਡੀ ਉਧਰਲੀ ਭਾਸ਼ਾ ਆ, ਇਹਨੂੰ ਕਹਿੰਦੇ ਆ ਰੀਣੀ। ਉਹਦੀ ਜੱਟਾਂ ਦੀ ਭਾਸ਼ਾ ਇਹ ਆ, ਇਹਨੂੰ ਰੀਣੀ ਕਹਿੰਦੇ ਆ, ਰੀਣ। ਇਹਨਾਂ ਦੀ ਪੰਬੀ ਭਾਸ਼ਾ ਹੈ।
ਪੰਮੀ, ਸਾਡੇ ਵਾਲੀ ਸਾਈਡ ਪੰਮੀ।
ਆਹੋ, ਸਾਡੇ ਤਾਂ ਰੀਣ ਕਹਿੰਦੇ ਆ। ਫਿਰ ਭਾਸ਼ਾ ਵੀ ਤਾਂ ਦੋ ਹੋ ਗਈਆਂ ਅਲੱਗ ਅਲੱਗ। ਜੇ ਕਿਤੇ ਤੇਰੀ ਦਾਦੀ ਦੀ ਭਾਸ਼ਾ ਹੋਵੇ, ਉਹਨੇ ਤਾਂ ਕੋਈ ਦੁਨੀਆ ਤੋਂ ਵੱਖਰੀ ਲੈਣੀ।
ਸਮਝ ਨਹੀਂ ਲੱਗਦੇ ਸਾਡੇ ਦਾਦੇ ਦੇ ਤਾਂ।
ਉਹਨੇ ਤਾਂ ਕੋਈ ਦੁਨੀਆ ਤੋਂ ਵੱਖਰੀ ਲੈਣੀ ਆ, ਕੋਈ ਸਮਝ ਨਹੀਂ ਆਉਣੀ ਉਹਦੀ। ਗੱਟੇ ਨੂੰ ਉਹ ਤੋੜਾ ਸੱਦਦੀ ਆ।
ਇੱਕ ਦਿਨ ਮੰਮੀ ਨੂੰ ਮੇਰੀ ਦਾਦੀ ਨੇ ਕਿਹਾ ਜਾ ਕੇ ਨਾ, ਮਤਲਬ ਕਹਿਣਾ ਸੀ ਗੱਟਾ ਲਿਆ, ਕਹਿੰਦੀ ਤੋੜਾ ਲਿਆ।
ਕਹਿੰਦੀ ਤੋੜਾ ਲਿਆ।
ਮੰਮੀ ਨੂੰ ਸਮਝ ਨਾ ਲੱਗਿਆ।
ਮੈਂ ਲਾਗੇ ਖੜੀ, ਤੋੜਾ ਕਿੱਥੋਂ ਲੱਭਾਂ? ਜੇ ਦੇਖਿਆ, ਮੈਨੂੰ ਕਹਿੰਦੀ ਜਿੰਦੇ ਲਾਗੇ ਖੜੀ ਉਹ ਲਿਆ। ਮੈਂ ਕਿਹਾ ਤੂੰ ਗੱਟਾ ਜਾਂ ਬੋਰਾ ਕਹਿ ਦੇ, ਅਖੇ ਤੋੜਾ ਲਿਆ।
ਅਲੱਗ ਅਲੱਗ ਲੈਂਗੁਏਜ ਹੁੰਦੀ ਸਾਰਿਆਂ ਦੀ।
ਆਹੋ, ਉਹਦੀ ਭਾਸ਼ਾ ਅੱਡੀ ਆ। ਬਣਾਇਆ ਸੀ ਸਵੇਰੇ ਉਹਦਾ ਵਲੋਗ।
ਲਓ ਜੀ, ਮਿੱਟੀ ਆਪਣੀ ਹੋ ਗਈ ਤਿਆਰ।
ਬਸ ਹੁਣ ਜਾਂਦੇ ਆ ਉੱਥੇ, ਲਾਉਨੇ ਆ ਜਾ ਕੇ।
ਬਾਥੂ ਹੋ ਗਿਆ ਮੰਮੀ।
ਇਹਦੇ ਨਾਲ ਤਾਂ ਪਤੀਲਾ ਸਾਗ ਦਾ ਰਹਿ ਜਾਣਾ ਇੰਨੇ ਕੁ ਬਾਥੂ ਨਾਲ।
ਹੋਰ ਆਪਣੇ ਆਪ ਹੀ ਨਿਕਲ ਜਾਂਦਾ ਹੈ ਕਿ?
ਜਿੱਥੇ ਮਾੜਾ ਮੋਟਾ ਬੀ ਹੋਵੇ ਆਪੇ ਨਿਕਲ ਆਉਂਦਾ।
ਅੱਛਾ, ਇਹ ਕਿੱਥੇ ਨਿਕਲ ਆਇਆ ਆਪਣੇ। ਤੰਦੂਰੀ ਚ ਕਰ ਲਈ ਸਵਾਹ।
ਸਵਾਹ ਭਰੀ ਪਈ ਆ ਹੁਣ ਇਹਦੇ ਚ, ਥੱਲਿਓਂ ਸਵਾਹ ਸਾਫ਼ ਕਰਕੇ ਤੇ ਫਿਰ
ਇਹਨਾਂ ਥੱਲੇ ਲਾਣੀ ਆ ਤੇ ਸਾਈਡਾਂ ਤੇ ਲਾਣੀ ਆ।
ਇਹ ਲਾਵਾਂਗੇ ਤੇ ਦੋਨਾਂ ਨੂੰ ਹੀ।
ਹੁਣ ਮੰਮੀ ਕਨਫਿਊਜ਼ ਜੇ ਕਿ
ਪਹਿਲਾਂ ਚੁੱਲ੍ਹੇ ਨੂੰ ਲਾਵਾਂਗੇ, ਇਹਨੂੰ ਲਾ ਕੇ ਥੋੜਾ ਧੁੱਪੇ ਰੱਖ ਦਿੰਨੇ ਆ, ਕਿਉਂਕਿ ਸ਼ਾਮ ਨੂੰ ਫੇਰ ਇਹਨਾਂ ਨੇ ਕਹਿਣਾ ਅਸੀਂ ਫੁਲਕੇ ਤੰਦੂਰੀ ਦੇ ਹੀ ਖਾਣੇ ਆ।
ਕਿਉਂਕਿ ਇਹਦੇ 'ਚ ਸ਼ਾਮ ਨੂੰ ਬਣਾਉਣੀ ਫੁਲਕੇ। ਪਹਿਲਾਂ ਆਪਾਂ ਰੋਜ਼ ਹੀ ਬਣਾਉਂਦੇ ਹੁੰਦੇ ਸੀਗੇ।
ਜਦੋਂ ਦੀ ਤੰਦੂਰੀ ਟੁੱਟੀ ਉਦੋਂ ਦੀ ਹੁਣ ਲੱਗੇ ਆ ਬਣਾਉਣ, ਪਹਿਲਾਂ ਟੁੱਟ ਗਈ ਸੀ।
ਹਾਂ, ਉਹ ਖਰਾਬ ਹੋ ਗਈ ਸੀ।
ਉਹ ਤੰਦੂਰ ਸੀਗਾ, ਉਹਦੇ 'ਚ ਵੀ ਵਧੀਆ ਲੱਗਦੀਆਂ ਸੀ ਰੋਟੀਆਂ।
ਹੂੰ
ਪਤਾ ਨਹੀਂ ਕੀ ਗੱਲ, ਉਹਨਾਂ ਨੇ ਤੰਦੂਰੀ ਬਣਾਈ, ਥੱਲੇ ਮਿੱਟੀ ਨਹੀਂ ਲਾਈ, ਲੈ ਦੱਸ।
ਹੂੰ ਥੱਲੇ ਮਿੱਟੀ ਨਹੀਂ ਹੈਗੀ ਇਹਦੇ ਲੱਗੀ।
ਉਹ ਸੜ ਜਾਣਾ ਆ ਪੱਤਰਾ ਜਿਹਾ।
ਪਹਿਲਾਂ ਵੀ ਆਪਣੇ ਐਵੇਂ ਹੀ ਖਰਾਬ ਹੋਈ ਸੀਗੀ।
ਉਹ ਤਾਂ ਮੈਂ ਬਿਮਾਰ ਹੋ ਗਈ ਸੀਗੀ, ਮੁੜ ਕੇ ਕਿਸੇ ਨੇ ਬਾਲੀ ਨਹੀਂ, ਨਾ ਇਹਨਾਂ ਨੇ ਢੱਕੀ ਢੁੱਕੀ।
ਹਾਂ, ਉਹਦੇ 'ਚ ਇੰਨਾ ਧਿਆਨ ਹੀ ਨਹੀਂ ਗਿਆ ਉਦੋਂ।
ਮੈਂ ਹਸਪੀਟਲ ਚਲੇ ਗਈ ਤੇ ਇਹਨਾਂ ਨੇ ਮਗਰੋਂ ਸੰਭਾਲੀ ਨਹੀਂ, ਉਹ ਹੋ ਗਈ ਖਰਾਬ, ਹੁਣ ਨਵੀਂ ਲਈ ਆ।
ਏ ਤੂੰ ਵੀ ਆਜਾ, ਤੂੰ ਵੀ ਦੇਖਣੀ ਸੀ, ਆਜਾ ਆਜਾ ਆਜਾ। ਮੰਮਾ, ਆਪਾਂ ਜਿੱਥੇ ਜਾਂਦੇ ਆ ਨਾ, ਉੱਥੇ ਹਾਜ਼ਰ ਹੀ ਹੋਣਗੇ, ਮਗਰ ਮਗਰ ਰਹਿਣਗੇ।
ਇਹਨੇ ਤਾਂ ਸਾਰੀ ਮਿੱਟੀ ਲਾ ਦੇਣੀ। ਮਗਰ ਮਗਰ ਰਹਿੰਦੇ, ਮਗਰ ਮਗਰ।
ਕਿਚਨ 'ਚ ਤਾਂ ਥੱਲੇ, ਹੁਣ ਇੱਥੇ ਆ ਤੇ ਇੱਥੇ ਨਾਲ ਨਾਲ ਹੀ ਰਹੇਗਾ।
ਹੁਣ ਇਹਨੇ ਜੇ ਆਪਾਂ ਇੱਥੇ ਬੈਠੀਆਂ ਨਹੀਂ ਨਾ ਜ਼ਿਆਦਾ ਟਾਈਮ, ਇਹਨੇ ਦੋਨਾਂ ਨੂੰ ਬੁਲਾ ਲੈਣਾ।
ਉਹ ਵੀ ਸੱਦ ਲਿਆਊਗਾ ਉਹਨਾਂ ਨੂੰ ਵੀ, ਫਿਰ ਇੱਥੇ ਬਹਿ ਜਾਣਗੇ।
ਬੈਠਾ ਹੀ ਰਹੇਗਾ ਇੱਥੇ।
ਸੱਦ ਲਿਆਊਗੀ।
ਲਿਆਊਗੀ, ਇਹ ਸਮਝ ਨਹੀਂ ਲੱਗਦੀ।
ਸਮਝ ਨਹੀਂ ਲੱਗਦੀ, ਸੱਦ ਲਿਆਊਗੀ ਇੱਥੇ ਦੇਖੀ ਸਾਰਿਆਂ ਨੂੰ।
ਰਹਿਣਗੇ ਨਾਲ ਨਾਲ ਹੀ ਸਾਡੇ।
ਉਹ ਤਾਂ ਪਾਣੀ ਲਿਆ ਲੈ ਵੀ। ਇਹਨੂੰ ਲਾਉਨੇ ਆ ਆਪਾਂ ਹੁਣ ਮਿੱਟੀ। ਮਿੱਟੀ ਲਾ ਕੇ, ਮੇਰਾ ਪਾਣੀ ਗਰਮ ਹੋ ਗਿਆ। ਪਾਣੀ ਗਰਮ ਹੋ ਗਿਆ, ਫਿਰ ਨਹਾਉਣਾ।
ਮਨਪ੍ਰੀਤ ਗਿਆ ਹੋਇਆ ਸ਼ੀਸ਼ ਮਹਿਲ, ਉਹਦੀ ਪਿਕ ਸ਼ੀਸ਼ ਮਹਿਲ ਦੀਆਂ ਪਾਵਾਂਗੇ। ਉਹਦੀ ਦੁੱਖ ਨਿਵਾਰ ਦੀ ਉਹ ਨਹੀਂ ਭੇਜੀ।
ਦੁੱਖ ਨਿਵਾਰ ਸਾਹਿਬ ਦੀਆਂ ਉਹਨੇ ਭੇਜੀਆਂ ਨਹੀਂ ਗੀਆਂ ਤੇ ਸ਼ੀਸ਼ ਮਹਿਲ ਦੀਆਂ ਭੇਜੀਆਂ, ਉਹ ਪਾਵਾਂਗੇ। ਬੋਲਿਆ ਤੇ ਕਰ।
ਹਾਏ ਹਾਏ।
ਨਹੀਂ, ਪਾ ਪਾ ਕੇ ਸਹੀ ਕਰਨਾ ਪੈਣਾ ਇਹਨੂੰ। ਇਹ ਕਿਹੜਾ ਲੱਗ ਐਦਾਂ ਲੱਗਣੀ ਵੀ ਨਹੀਂ, ਕਰੜੀ ਬਹੁਤ ਆ। ਹੱਥ ਕਾਲੇ ਹੋ ਜਾਣੇ ਆ। ਆਪਾਂ ਲਾ ਕੇ ਮਿੱਟੀ ਤੁਹਾਨੂੰ ਸਾਰੀ ਫਾਈਨਲ ਇਹਦੀ ਲੁੱਕ ਦਿਖਾਵਾਂਗੇ ਕਿੱਦਾਂ ਦੀ ਬਣਾਈ ਆ ਤੰਦੂਰੀ। ਤੰਦੂਰੀ ਆਪਣੀ ਹੋ ਗਈ ਲਗਭਗ ਤਿਆਰ ਮਿੱਟੀ ਲੱਗ ਕੇ। ਥੋੜੀ ਜਿਹੀ ਰਹਿ ਗਈ ਬਸ ਮਿੱਟੀ ਲਾਉਣ ਵਾਲੀ, ਫਿਰ ਇਹਨੂੰ ਰੱਖਦੇ ਆ ਥੋੜਾ ਚਿਰ ਧੁੱਪੇ।
ਫਿਰ ਆਪਾਂ ਜਾਂਦੇ ਹਾਂ ਚੁੱਲ੍ਹੇ ਵੱਲ।
ਫਿਰ ਉਹਨੂੰ ਬਣਾਉਂਦੇ ਆ ਥੋੜਾ ਜਿਹਾ, ਉਹਦਾ ਵੀ ਲੁੱਕ ਸਹੀ ਕਰੀਏ। ਆਪਾਂ ਪੀਣ ਲੱਗੇ ਆ 3:30 ਵਾਲੀ ਚਾਹ, ਤੇ ਚਾਹ ਪੀ ਕੇ ਫਿਰ ਲੱਗਦੇ ਆ, ਦੇਖਦੇ ਆ ਕੀ ਕਰਨੀ। ਤੰਦੂਰੀ ਨੂੰ ਲਾਤੀ ਸੀ ਮਿੱਟੀ, ਉਹਨੂੰ ਆਪਾਂ ਰੱਖਤਾ ਧੁੱਪੇ। ਮਟਰ ਕੱਢ ਦਿੱਤੇ ਸੀਗੇ, ਮੈਂ ਕਿਹਾ ਹੁਣ ਪਾ ਕੇ ਰੱਖ ਦਵਾਂ, ਫਿਰ ਆਉਣ ਵਾਲੀ ਆ ਬਾਬੇ ਲੈਣ। ਗੱਟਾ ਧੋਤਾ ਸੀਗਾ ਮੈਂ, ਧੋਣ ਵਾਲਾ ਸੀ ਇਹ, ਕਹਿੰਦੇ ਧੋ ਕੇ ਤੇ ਪਾ ਇਹਦੇ 'ਚ ਹੀ ਪਾ ਦਿੰਨੇ ਆ।
ਮਟਰ ਪਾਤੇ ਸੀ ਆਪਾਂ ਗੱਟੇ 'ਚ। ਹੁਣ ਮੰਮੀ ਆਪਾਂ ਲੱਗੀ ਹੈ ਮਸ਼ੀਨ ਬਾਹਰ।
ਆਪਾਂ ਕੱਪੜੇ ਲੱਗ ਗਏ ਸੀ ਧੋਣ। 4 ਵਜੇ।
4:30 ਹੋ ਚੱਲੇ।
4:30 ਹੋ ਚੱਲੇ ਆ। ਤੇ ਵਾਟਰ ਵਰਕਸ ਦਾ ਪਾਣੀ ਆਇਆ ਸੀਗਾ, ਫਿਰ ਬਾਲਟੀਆਂ ਚੱਕਣ ਨਾਲੋਂ ਅਸੀਂ ਕਿਹਾ ਹੁਣੇ ਧੋ ਲੈਂਦੇ ਆ, ਫਿਰ ਬਾਲਟੀਆਂ ਨਾਲ ਪਾਣੀ ਪਾਉਣਾ ਪੈਂਦਾ।
ਅੱਜ ਕੋਈ ਸਟਿਚਿੰਗ ਨਹੀਂ ਹੋਈ।
ਹੈ?
ਕੋਈ ਸਟਿਚਿੰਗ ਨਹੀਂ ਹੋਈ ਅੱਜ।
ਅੱਜ ਨਹੀਂ ਹੋਈ, ਅੱਜ ਤਾਂ ਬਿਲਕੁਲ ਹੀ ਨਹੀਂ ਟਾਈਮ ਮਿਲਿਆ। ਮਸਾਲਾ ਕੁੱਟ ਕੇ ਤੇ ਆਪਾਂ ਲੱਗੇ ਆ ਸਬਜ਼ੀ ਧਰਨ। ਤੇ ਨਿਆਣਿਆਂ ਦੀ ਛੇੜ ਆ ਵੀ ਤੰਦੂਰੀ ਤੇ ਹੀ ਧਰਨੀ ਹੈ, ਤਾਂ ਤੰਦੂਰੀ ਨੂੰ ਮੈਂ ਲਾਈ ਹੈ ਮਿੱਟੀ।
ਉਧਰੋਂ ਮਸ਼ੀਨ ਲਾਈ ਹੋਈ ਸੀ, ਲਾਈਟ ਗਈ।
ਉਧਰੋਂ ਮਸ਼ੀਨ ਲਾਈ ਸੀ, ਉਧਰੋਂ ਲਾਈਟ ਚਲ ਗਈ।
ਲਾਈਟ ਬਹੁਤ ਤੰਗ ਕਰਨ ਲੱਗ ਗਈ।
ਲਾਈਟ ਬੜਾ ਲਹੂ ਪੀਂਦੀ ਆ ਹੁਣ। ਲਾਈਟ ਦਾ ਕਰਕੇ ਸਿਰਫ ਦੋ ਹੀ ਪੈਂਟਾਂ ਰਹਿ ਗਈਆਂ। ਤੇ ਅੱਗ ਬਾਲ ਕੇ ਫਿਰ ਦਿਖਾਉਂਦੇ ਆ। ਆਪਾਂ ਲੱਗੇ ਇਹਦੇ ਵਿੱਚ ਛੁਹਾਰਿਆਂ ਵਾਲਾ ਦੁੱਧ ਧਰਿਆ ਕੱਢਣ।
ਮੰਮੀ ਅੱਗ ਵੇਸਟ ਨਹੀਂ ਜਾਣ ਦਿੰਦੀ।
ਅੱਗ ਨਹੀਂ ਵੇਸਟ ਜਾਣ ਦੇਣੀ। ਅੱਗ ਬਹੁਤ ਸੀਗੀ ਤੇ ਮੈਂ ਕਿਹਾ ਚੱਲ ਦੁੱਧ ਧਰ ਦਈਏ, ਨਾਲੇ ਧਰਨੇ ਆ ਥੋੜਾ ਜਿਹਾ ਕਾੜਾ। ਕਾੜਾ ਜੀ। ਅੱਜ ਦੇ ਵਲੋਗ 'ਚ ਬਸ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।